ਮੈਂ ਦੋ ਹਜ਼ਾਰ ਤੇਈ ਵਿੱਚ as clerk education department join ਕੀਤਾ ਹੈ।
ਮੈਂ ਪ੍ਰੈਜ਼ੈਂਟਲੀ ਸਰਕਾਰੀ ਹਾਈ ਸਕੂਲ ਪੱਖੋਕੇ ਦੇ ਵਿੱਚ ਪੜ੍ਹਾ ਰਹੀ ਹਾਂ ਐਜ਼ ਅ ਮੈਥ ਮਿਸਟਰੈਸ।
ਮੇਰੀ ਸਿਲੈਕਸ਼ਨ ਪੀ ਟ੍ਰਿਪਲ ਐਸ ਬੀ ਦੇ ਥਰੂ ਹੋਈ ਹੈ, ਬਿਲਕੁਲ ਟਰਾਂਸਪੇਰੈਂਟ ਹੋਈ ਹੈ, ਮਤਲਬ ਇਸ ਵਿੱਚ ਕੋਈ ਵੀ ਅਨਫੇਅਰ ਮੀਨ ਯੂਜ਼ ਨਹੀਂ ਕੀਤਾ ਗਿਆ। ਬਹੁਤ ਖੁਸ਼ੀ ਹੁੰਦੀ ਹੈ, ਮਤਲਬ ਕੱਲੀ ਮਿਹਨਤ ਦੇ ਬੇਸ ਤੇ ਜਦੋਂ ਨੌਕਰੀ ਮਿਲ ਜਾਂਦੀ ਹੈ। ਸਿਰਫ ਇਹੀ ਡਿਪਾਰਟਮੈਂਟ ਨਹੀਂ, ਹੋਰ ਵੀ ਡਿਪਾਰਟਮੈਂਟਾਂ ਵਿੱਚ ਕਾਫੀ ਵੈਕੈਂਸੀਜ਼ ਆ ਰਹੀਆਂ ਲਗਾਤਾਰ।
ਰਿਜ਼ਲਟ ਵੀ ਜਲਦੀ ਆ ਜਾਂਦੇ ਆ, ਜੁਆਇਨਿੰਗ ਵੀ ਹੋ ਜਾਂਦੀ ਹੈ ਅਤੇ ਇੱਕ ਕੈਲੰਡਰ ਵੀ ਤਿਆਰ ਕੀਤਾ ਜਾਂਦਾ ਐਗਜ਼ਾਮ ਦਾ।
ਨੌਕਰੀ ਬਹੁਤ ਮਤਲਬ ਟਾਈਮ ਸਿਰ ਦਿੱਤੀ ਇਹਨਾਂ ਨੇ, ਲਟਕਾ ਕੇ ਨਹੀਂ ਰੱਖਿਆ। ਅੱਗੇ ਹੋਰ ਨੌਜਵਾਨਾਂ ਲਈ ਵੀ ਐਵੇਂ ਕਰਨ ਜੇ ਤਾਂ ਬਹੁਤ ਵਧੀਆ ਰਹੂਗਾ।
ਬਹੁਤ ਜ਼ਿਆਦਾ ਖੁਸ਼ ਸੀਗੇ ਘਰ ਦੇ ਕਿ ਉਹਨਾਂ ਨੂੰ ਜੋ ਹੋਪ ਸੀਗੀ ਉਹ ਪੂਰੀ ਹੋ ਗਈ। ਮੈਂ ਬਹੁਤ ਖੁਸ਼ ਸੀਗੀ।
Punjab ਸਰਕਾਰ ਬਹੁਤ ਵਧੀਆ ਕੰਮ ਕਰ ਰਹੀ, ਜੋ ਆਪਣੀ ਸਹੀ ਮਿਹਨਤ ਕਰ ਰਿਹਾ ਉਹਦੇ ਉੱਪਰ ਉਸ ਦੀ ਸਿਲੈਕਸ਼ਨ ਹੋ ਰਹੀ ਹੈ।
ਸਰਕਾਰ ਦਾ ਬਹੁਤ ਹੁਣ ਉਹ ਹੈ ਵੀ ਜਲਦੀ ਤੋਂ ਜਲਦੀ ਨੌਕਰੀਆਂ ਕੱਢੀਆਂ ਜਾ ਰਹੀਆਂ, ਅਨਇੰਪਲੋਇਮੈਂਟ ਦੂਰ ਕਰਨਾ ਚਾਹ ਰਹੀ ਹੈ ਸਰਕਾਰ ਇਹ।
Punjab ਦੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਲੈਪਟਾਪ, ਕੰਪਿਊਟਰ, ਆਈਪੈਡ, ਨੌਕਰੀਆਂ ਦੇ ਨਿਯੁਕਤੀ ਪੱਤਰ ਤੇ ਇੰਟਰਨੈਸ਼ਨਲ ਖੇਡ ਮੁਕਾਬਲਿਆਂ ਦੇ ਸੋਨੇ ਦੇ ਮੈਡਲ ਤੇ ਚਾਂਦੀ ਦੇ ਮੈਡਲ ਚਾਹੀਦੇ ਆ। ਉਹਨਾਂ ਦੇ ਹੱਥਾਂ 'ਚੋਂ ਟੀਕੇ ਖੋਹ ਕੇ ਟਿਫਨ ਫੜਾਈਏ।
ਸਾਡੇ ਵਰਗੇ ਜਿੰਨੇ ਵੀ ਐਸਪੀਰੈਂਟ ਬਹੁਤ ਥੈਂਕਫੁਲ ਹੁੰਦੇ ਜਦੋਂ ਉਹਨਾਂ ਦੀ ਮਿਹਨਤ ਇਸ ਤਰ੍ਹਾਂ ਸਫਲ ਹੁੰਦੀ ਹੈ।
ਜੇਕਰ ਇਹੀ ਮਤਲਬ ਚੱਲਦਾ ਰਿਹਾ, ਐਵੇਂ ਸਰਕਾਰ ਰਹੀ, ਫਿਰ ਬਾਹਰ ਜਾਣੋਂ ਤਾਂ ਹਟ ਹੀ ਜਾਣੇ ਸਾਰੇ, ਇੱਥੇ ਹੀ ਰਹਿਣਗੇ ਸੀ, ਐਵੇਂ ਚੱਲਦਾ ਰਿਹਾ।
ਜੋ ਕਿਹਾ ਉਹੀ ਕਰਕੇ ਦਿਖਾ ਰਹੀ ਹੈ Punjab ਸਰਕਾਰ। Punjab ਦੇ ਨੌਜਵਾਨਾਂ ਨੂੰ ਮਿਲ ਰਿਹਾ ਹੈ ਰੋਜ਼ਗਾਰ।